ਲਈਆਂ ਮਿਲਟਨ ਦੀਆਂ ਦੋ ਬੋਤਲਾਂ, ਇੱਕ ਅਤੁਲ ਲਈ ਤੇ ਇੱਕ ਮੇਰੇ ਲਈ।
ਆਹ ਜਿਹੜੀ ਸੌਂਗੀ ਹੈ ਨਾ, ਇਹਨੂੰ ਭਿਉਂ ਕੇ ਨਾ ਦਿਨੇ ਵਾਲੀਆਂ ਪਾ ਕੇ ਵੇਖਣ ਦੀ, ਪਾ ਕੇ ਵੇਖਣ ਦੀ ਹਾਂ। ਲੈ ਮੰਮੀ ਲਾ, ਉਹ ਨਾ ਬੰਨ, ਪਤਾ ਨਹੀਂ ਕਿੱਦਾਂ ਦੀ ਕਰਦੇ।
ਬੱਤੀ ਚਲ ਗਈ?
ਚੱਲ ਗਈ।
ਬੱਤੀ ਚਲ ਗਈ।
ਹਾਂ, ਲੈ ਭੈਣਾ ਆਪਣੀਆਂ ਵਾਲੀਆਂ, ਰਾਤੀ ਮੰਮੀ ਸੈਰ ਕਰਨ ਗਏ ਸੀ ਤੇ ਵਾਲੀਆਂ ਲਾਹ ਕੇ। ਲਿਆ ਪਾ ਕੇ ਦੇਵਾਂ ਹੁਣ।
ਡਰ ਜਿਹਾ ਲੱਗਦਾ।
ਮੈਂ ਪਿੱਛੋਂ ਮਿਲਣੀਆਂ ਕਿੱਦਾਂ?
ਕਰਾ ਰਹੇ ਅੱਜ ਸੌਦਾ ਤੇ ਬਾਕੀ ਅਜੇ ਸਮਾਨ ਲੈਣਾ ਹੈ, ਇੱਕ ਮੈਂ ਆਹ ਲਿਆ ਆ। ਕੀ ਹੋਇਆ? ਡੈਡੀ ਜੀ ਗਿਣਦੇ ਪਏ ਨੋਟ ਤੇ ਆਪਾਂ ਚੱਲੇ ਹੁਣ ਅੱਗੇ। ਅੱਗੇ ਦੇਖਦੇ ਹਾਂ ਕਿ ਅੱਗੇ ਕਿਹੜਾ ਕਿਹੜਾ ਸਮਾਨ ਮਿਲ ਜਾਂਦਾ ਹੈ। ਦਾਲਾਂ ਹੀ ਲਈਆਂ ਜੇ, ਹੁਣ ਥੋੜਾ ਬਹੁਤਾ ਅੱਗੋਂ ਸਮਾਨ ਦੇਖਦੇ ਹਾਂ ਕੀ ਲੈਣਾ। ਦਾਲਾਂ ਵੀ ਬੜੇ ਵਧੀਆ ਰੇਟ ਤੇ ਮਿਲ ਗਈਆਂ ਨੇ। ਹੁਣ ਜੀ ਡੈਡੀ ਦੇਖਦੇ ਪਏ ਆ, ਸਾਨੂੰ ਡਰਾਈ ਫਰੂਟ ਦੀ ਕਿਤੇ ਦੁਕਾਨ ਮਿਲ ਜੇ। ਪੁੱਛ ਲਈਏ ਕਿਤੋਂ?
ਕੰਮ ਖਰਾਬ ਹੋਣਾ ਹੈ ਤੇ।
ਹਾਂ।
ਸੌਦਾ ਫਿਰ ਕੇ ਲੈਣਾ ਪੈਣਾ।
ਹਾਂ ਹਾਂ, ਫਿਰ ਤਾਂ ਵਧੀਆ ਮਿਲ ਜਾਣਾ, ਕੋਈ ਗੱਲ ਨਹੀਂ। ਧਿਆਨ ਨਾਲ ਥੋੜਾ। ਹੈਂ? ਕਿਵੇਂ? ਚੱਲ ਕੋਈ ਗੱਲ ਨਹੀਂ। ਮੰਮੀ ਜੀ, ਆਪਾਂ ਫਿਰ ਰਹੇ ਹਾਂ ਬਾਜ਼ਾਰ ਦੇ ਵਿੱਚ। ਮੰਮੀ ਨੂੰ ਜੀ ਸਮਾਨ ਨਹੀਂ ਮਿਲਦਾ ਪਿਆ, ਜਦ ਲੱਭਦੇ ਪਏ ਆਪਾਂ। ਪਾਣੀ ਵਾਲੀਆਂ ਬੋਤਲਾਂ ਦੇਖਦੇ ਪਏ ਹਾਂ, ਜੇ ਉਹ ਨਹੀਂ ਮਿਲਦੀਆਂ ਪਈਆਂ। ਇੱਥੇ ਜ਼ਿਆਦਾਤਰ ਨਾ ਸੂਟ ਨੇ, ਲੇਡੀਜ਼ ਸੂਟ ਨੇ, ਉਹ ਹੀ ਮਿਲਦੇ ਪਏ ਆ। ਆਪਾਂ ਦੇਖ ਰਹੇ ਹਾਂ ਜੀ, ਜਿਹਦੇ ਵਿੱਚ ਬੋਟਲਸ ਵਗੈਰਾ ਕੁਛ ਵੀ ਇਸ ਤਰ੍ਹਾਂ ਦਾ ਟਾਈਪ ਮਿਲ ਜਾਵੇ, ਹੈ ਨਾ, ਨਾਲੇ ਵਧੀਆ ਜਿਹੀ ਮਿਲੇ, ਵਧੀਆ ਕੁਆਲਿਟੀ 'ਚ। ਲਈਆਂ ਮਿਲਟਨ ਦੀਆਂ ਦੋ ਬੋਤਲਾਂ, ਇੱਕ ਅਤੁਲ ਲਈ ਤੇ ਇੱਕ ਮੇਰੇ ਲਈ। ਤੇ ਹੁਣ ਲਵਾਂਗੇ ਆਪਾਂ ਟਿਫਨ। ਟਿਫਨ ਲੈਣ ਗਏ ਨੇ। ਆਹ ਤੁਸੀਂ ਦੇਖ ਸਕਦੇ ਹੋ ਸਮਾਨ, ਹਰ ਪ੍ਰਕਾਰ ਦਾ ਸਮਾਨ ਇੱਥੇ ਮਿਲ ਜਾਂਦਾ ਹੈ। ਖਰੀਦ ਲਈ ਜੀ ਅਤੁਲ ਲਈ ਕਿੱਟ ਤੇ ਨਾਲ ਉਹਦੇ ਲਈ ਬੋਤਲ ਵਗੈਰਾ ਪਾਣੀ ਵਾਲੀ। ਹੁਣ ਜਾ ਰਹੇ ਹਾਂ ਜੀ ਆਪਾਂ ਹੋਰ ਕੁਝ ਸਮਾਨ ਵੇਖਣਾ ਨਾ।
ਉਹ ਕਿੱਟ ਲੈਂਦੇ ਦੱਸਿਆ ਨਹੀਂ।
ਕਿੱਟ ਲੈਣ ਦੱਸਤਾ।
ਚਲੋ।
ਉਧਰ ਨੂੰ ਪਾਰ ਹੋਵੋ।
ਕਾਜੂ, ਬਦਾਮ।
ਚਲੋ ਜੀ, ਕੈਮਰਾ ਔਨ ਹੋ ਗਿਆ ਮੈਮ। ਚਲੋ।
ਸੌਂਗੀ।
ਕੈਮਰਾ ਔਨ ਆ। ਖਾਈ ਜੰਨੀ ਆ।
ਹੈਂ? ਕੀ?
ਖਰੋਟ ਦੇ ਖਰੋਟ।
ਆ ਲਓ ਖਰੋਟ ਡੈਡੀ ਨੂੰ ਮਾਰ।
ਕੌੜਾ ਖਰੋਟ ਤੇ ਮੈਂ
ਅੱਛਾ, ਚੱਲ।
ਤੈਨੂੰ ਕੌੜਾ ਲੱਗਾ।
ਜੀ ਮੰਮੀ ਹੁਣੀ ਗਏ ਸੀ ਇੱਥੇ ਮਾਰਕੀਟ ਤੇ ਮੰਮੀ ਹੁਣੀ ਲੈ ਕੇ ਆਏ ਆ ਜੀ ਇਹ ਸਾਰਾ ਸਮਾਨ ਇਹਨਾਂ ਦਾ।
ਦੂਸਰਾ ਖਾਧਾ।
ਆ ਬੋਤਲਾਂ ਲਿਆਂਦੀਆਂ ਨੇ ਪਾਣੀ ਵਾਲੀਆਂ।
ਨਹੀਂ ਸਹੀ।
ਦੋਵੇਂ ਇੱਕੋ ਜਿਹੀਆਂ ਬੋਤਲਾਂ ਲਿਆਂਦੀਆਂ, ਸੰਦੀਪ ਦੀ ਵੀ, ਅਤੁਲ ਦੀ ਵੀ ਇੱਕੋ ਜਿਹੀ ਹੈ।
ਸੇਮ ਸੇਮ ਆ ਦੋਨਾਂ ਦਾ, ਸਭ ਕੁਝ ਸੇਮ ਸੇਮ ਲਿਆਂਦੇ ਆ ਸਭ
ਵਿੱਚੋਂ ਸਟੀਲ ਦੀ ਹੈ।
ਠੰਡਾ ਪਾਣੀ ਰਹਿਣ ਲਈ ਹੈ ਨਾ।
ਕਿਉਂਕਿ ਇਹਨਾਂ ਨੂੰ ਫਿਰ ਉਹ ਕੀ ਉਹਦਾ ਨਾਂ, ਠੰਡਾ ਪਾਣੀ ਵੀ ਰਹੂਗਾ ਹਨਾ ਵਿੱਚ। ਕਿਸੇ ਵੇਲੇ ਰਾਤ ਦੀ ਡਿਊਟੀ ਆ ਜਾਂਦੀ ਹੈ, ਕਿਸੇ ਵੇਲੇ ਦਿਨ
ਹੁਣ ਇਹਨਾਂ ਦੀਆਂ ਰਾਤ ਦੀਆਂ ਹੀ ਨੇ ਦੋਵਾਂ ਦੀਆਂ, 10 ਦਿਨ ਰਾਤ ਦੀ।
ਹਾਂ, ਕਿਸੇ ਵੇਲੇ ਡਬਲ ਸ਼ਿਫਟ ਲਾਉਂਦੇ ਆ ਜਿਹੜੇ, ਤੇ ਇਸ ਕਰਕੇ ਮੰਮੀ ਹੁਣਾਂ ਨੇ ਇਹਨਾਂ ਨੂੰ ਸਮਾਨ ਪੂਰਾ ਲਿਆ ਦਿੱਤਾ ਆ, ਕਿਉਂਕਿ ਜਿਹੜੀ ਬੋਤਲ ਨਹੀਂ ਦੂਸਰੀ ਜਿਹੜੀ ਆ ਨਾਲ ਲਿਮਕੇ ਵਾਲੀਆਂ ਖੜਦੇ ਰਹੇ ਆ ਦੋਵੇਂ ਜਾਣੇ ਵਿਚਾਰੇ।
ਅੱਜ ਤੋਂ ਰਾਤ ਦੀ ਡਿਊਟੀ ਹੈ।
ਉਹ ਜਾਂਦੇ ਗਰਮ ਹੋ ਜਾਂਦਾ।
ਹਾਂ, ਉਹ ਜਾਂਦੇ ਜਾਂਦੇ ਗਰਮ ਹੋ ਜਾਂਦਾ ਸੀ। ਤਾਂ ਟਿਫਨ ਲਿਆਂਦੇ ਆ, ਦੋ ਟਿਫਨ ਲਿਆਂਦੇ ਇੱਕੋ ਜਿਹੇ, ਸੇਮ ਟੂ ਸੇਮ ਵੇਲੋ। ਆ ਟਿਫਨ।
ਹਾਂ ਜੀ, ਪਹਿਲੀ ਸੈਲਰੀ ਆਈ, ਉਹ ਚ ਸਮਾਨ ਲਿਆਂਦਾ ਆ।
ਪਹਿਲੀ ਸੈਲਰੀ ਆਈ ਤੇ ਇਹਨਾਂ ਦਾ ਸਮਾਨ ਲਿਆਂਦਾ ਆ। ਆ ਵੇਖੋ ਟਿਫਨ ਇੱਕੋ ਜਿਹਾ ਹਨਾ।
ਖੋਲ ਕੇ ਦੱਸ। ਅੱਛਾ, ਖੋਲੇ ਆ।
ਇਹ ਸਟੀਲ ਦੇ ਆ ਵੀ, ਖੋਲ ਕੇ।
ਅਤੁਲ ਦੀ ਸੈਲਰੀ ਆਉਣੀ ਹੈ ਜੇ।
ਅਤੁਲ ਦੀ ਸੈਲਰੀ ਅਜੇ ਆਉਣੀ ਹੈ, ਸੰਦੀਪ ਸੈਲਰੀ ਚ ਅਜੇ ਸਮਾਨ ਅਸੀਂ ਖਰੀਦਿਆ ਹੈ ਥੋੜਾ ਬਹੁਤਾ। ਅਜੇ ਥੋੜਾ ਖਰੀਦਿਆ ਹੈ, ਅਜੇ ਮੈਂ ਆਪਣੇ ਕੱਪੜੇ ਵੀ ਖਰੀਦ ਕੇ ਆਵਾਂਗੀ।
ਹੋਰ ਨੰਗੂ ਪੰਗੂ।
ਉਹ ਕੀ ਉਹਦਾ ਨਾਂ, ਇਹ ਅਤੁਲ ਦੀ ਆ ਲਿਆਂਦੀ ਹੈ।
ਕਿੱਟ।
ਕਿੱਟ ਲਿਆਂਦੀ ਸੀ, ਬਲੈਕ ਕਲਰ ਦੀ ਨਹੀਂ ਹੈਗੀ।
ਨਹੀਂ, ਇਹ ਵੀ ਇਹੋ ਹੀ ਚੀਜ਼।
ਹਾਂ, ਬਲੈਕ ਲਿਆਉਣੀ।
ਚੱਲ ਮੁੰਡਿਆਂ ਨੂੰ ਤੇ ਆਹੀ ਚੱਲਦੀਆਂ ਨੇ।
ਤੂੰ ਚੇਤਾ ਕਰਾਇਆ ਕਰ ਉਹਨੂੰ ਕੀ ਲਿਆਉਣਾ ਕੀ ਨਹੀਂ।
ਕਿੱਟ ਲਿਆਤੀ ਹੈ।
ਨਹੀਂ, ਆਹ ਮੁੰਡਿਆਂ ਵਾਲੀ ਕਿੱਟ ਆ ਤੇ ਹਨਾ।
ਸੰਦੀਪ ਕਹਿੰਦੀ ਮੈਨੂੰ ਥੈਲਾ ਚਾਹੀਦਾ ਹੈ।
ਹਾਂ, ਤੇ ਸੰਦੀਪ ਕਹਿੰਦੀ ਮੈਨੂੰ ਥੈਲਾ ਚਾਹੀਦਾ ਹੈ, ਇਹਨੂੰ ਥੈਲਾ ਲਿਆ ਦਿੱਤਾ ਹੈ। ਇਹਦਾ ਸਗੋਂ ਸਸਤੇ 'ਚ ਨਿਬੜ ਗਿਆ ਸੰਦੀਪ ਦਾ।
ਆ ਉਹਦੇ 300।
ਉਹਦੀ 300 ਦੀ।
ਨਹੀਂ, ਉਹਨੂੰ ਵੀ ਲਿਆ ਦੇਣੀ।
ਇੱਕ ਲਿਆਂਦਾ ਜੀ ਟੀਨ ਸਾਡਾ ਤੇਲ। ਕਿੰਨੇ ਮਹੀਨੇ ਹੀ ਤੇਲ ਵਰਤਿਆ ਸੀ?
6 ਮਹੀਨੇ ਤੇਲ ਕੱਢਿਆ ਪੀਪੇ।
6 ਮਹੀਨੇ ਅਸੀਂ ਪੀਪੇ ਮਤਲਬ ਕੱਢ ਲਿਆ ਸੀ।
ਕੈਨ ਵਾਲੇ ਨੇ, ਏਦਾਂ ਦਾ।
ਅਸੀਂ ਲੈ ਕੇ ਆਏ ਆ ਜੀ, ਇਹ ਤੇਲ ਵਾਲਾ ਪੀਪਾ ਲਿਆਂਦਾ ਆ।
5 ਲੀਟਰ ਦਾ ਲਿਆਂਦਾ।
ਹਾਂ, ਉਹ ਲਿਆਂਦਾ, ਰਿਫਾਈਂਡ ਲਿਆਂਦਾ।
ਇਹ ਵੱਡਾ ਲਿਆਉਣਾ ਹੁਣ ਅਗਲੇ
ਮਹੀਨੇ ਲਿਆਵਾਂਗੇ ਅਸੀਂ।
ਹੁਣ ਅਗਲੇ ਮਹੀਨੇ ਪੀਪਾ ਲਿਆਵਾਂਗੇ ਫਿਰ, ਹਨਾ?
ਵੱਡਾ ਉਹ ਤਾਂ
ਇਹ ਆ ਜੀ ਹਲਦੀ, ਹਲਦੀ। ਤੇ ਆ ਹੈਗਾ ਜੀ ਕਾਲੇ ਚਨੇ।
ਅਜੇ ਸੌਦਾ, ਚਾਹ ਪੱਤੀ, ਖੰਡ ਖੁੰਡ, ਚੌਲ ਚਾਲ ਲਿਆਉਣੇ ਅਜੇ।
ਇਹ ਹੈਗੀ ਮਸਰਾਂ ਦੀ, ਛੋਲਿਆਂ ਦੀ ਦਾਲ ਲਈ ਸਮਾਨ ਮੰਮੀ ਨੇ ਥੋੜਾ ਬਹੁਤਾ ਲਿਆਂਦਾ। ਖੰਡ ਪੱਤੀ ਜਿਹੜੀ ਹੈ ਨਾ, ਉਹ ਦੁਪਹਿਰਾਂ ਨੂੰ ਫੇਰ ਸਾਮਾਨ ਲੈ।
ਨਹੀਂ, ਸ਼ਾਮ ਨੂੰ ਠੰਡੇ ਹੋ ਗਏ, ਕਿਉਂਕਿ ਉੱਥੇ ਵੀ ਉਹੀ ਰੇਟ ਹੀ, ਇੱਥੇ ਵੀ ਇਹੀ ਰੇਟ ਹੈ। ਤੇ ਅਸੀਂ ਕਿਹਾ ਵੀ ਹੁਣ ਇੰਨਾ ਭਾਰ ਸਾਡੇ ਕੋਲ ਕੀਤਾ ਨਹੀਂ ਜਾਣਾ।
ਤਾਂ ਡਰਾਈ ਫਰੂਟ ਲਿਆਂਦਾ ਥੋੜਾ ਬਹੁਤਾ ਤੋਂ ਬਾਅਦ
ਉਹ ਅੰਦਰ ਕਰ ਕਾਕਾ, ਹੱਥ ਮਾਰਦਾ
ਸਾਰਿਆਂ ਨੂੰ ਦੇਖੋ।
ਨਿਆਣੇ ਵਾਸਤੇ।
ਸੌਂਗੀ ਆ ਇਹਦੇ ਵਿੱਚ, ਖਨੋਟ ਆ ਇਹਦੇ ਵਿੱਚ ਇੱਕ, ਕੀ ਮੰਮੀ ਆ ਜਿਹੜਾ?
ਬਦਾਮ।
ਕਾਜੂ।
ਬਦਾਮ,
ਕਾਜੂ, ਬਦਾਮ।
ਮਿਕਸ ਲਿਆਂਦਾ।
ਮਿਕਸ ਹੀ
ਮਿਕਸ ਲਿਆਂਦਾ ਜੀ।
ਵੈਸੇ ਵੀ ਕਿਤੇ ਵੀ ਜਾਈਏ, ਆਹ ਜਿਹੜੀ ਚੀਜ਼ ਜ਼ਿਆਦਾ ਪਾ ਕੇ ਦਿੰਦੇ, ਵਧੀਆ। ਮੰਮੀ ਇਹਨੂੰ ਭਿਉਂ ਕੇ ਪਾਣੀ 'ਚ।
ਹਾਂ, ਰਾਤ ਨੂੰ ਭਿਉਂ ਕੇ ਰੱਖਣੀ ਨਾ ਤੇ ਸਵੇਰੇ ਇਹਨਾਂ ਨੂੰ ਦਿਆ।
ਪਿੰਪਲ ਵਗੈਰਾ ਨਹੀਂ ਹੁੰਦੇ ਹੈਗੇ। ਅਤੁਲ ਦੇ ਨਾ ਪਿੰਪਲ ਬੜੇ ਹੁੰਦੇ ਆ। ਤੇ
ਇਹਨਾਂ ਦਾ ਹੁਣ ਡਿਊਟੀ ਵਾਲਾ ਕੰਮ
ਡੱਬਾ ਸਾਫ਼ ਕਰੋ, ਉਹਦੇ ਚ ਪਾਓ।
ਇਹ ਡੱਬੇ ਕਿਸੇ ਚ ਪਾਉਂਦੇ ਆ ਕਿ ਸਾਫ਼ ਸੂਫ ਕਰਕੇ, ਹਨਾ। ਬਾਕੀ ਸੰਦੀਪ ਨੇ ਤੁਹਾਨੂੰ ਮਾਰਕੀਟ ਦੱਸੀ, ਸੰਦੀਪ?
ਹਾਂ, ਮਾਰਕੀਟ।
ਅੱਛਾ।
ਇਹਨਾਂ ਤੇ ਲੜ ਪੈਣਾ। ਮੰਮੀ, ਇੱਕ ਆਹ ਨਹੀਂ ਦੇਣੀ ਹੈਗੀ, ਇੱਕ ਆਹ ਨਹੀਂ ਦੇਣੀ ਹੈਗੀ ਮੰਮੀ। ਆਹ ਜਿਹੜੇ ਕੀ ਇਹਨੂੰ ਕਹਿੰਦੇ ਆ, ਚਿੱਟਾ ਰੰਗ ਦਾ ਕਿਸੇ ਨੂੰ ਦਈਂ, ਅਤੁਲ ਵਰਗੇ ਨੂੰ ਤੇ ਦਈਂ।
ਉਹੀ ਤੇ ਮੈਂ ਕਹਿਣੀ ਵੀ ਚਿੱਟਾ ਰੰਗ।
ਚਿੱਟਾ ਰੰਗ ਨਹੀਂ ਸੰਦੀਪ ਲੈਣਾ,
ਮੈਂ ਪਾ ਲਾਂਗਾ।
ਮੈਂ ਕਿਹਾ ਸੀ ਚੱਲ ਤਿੰਨ ਤਿੰਨ ਜੋੜੇ ਹੋ ਜਾਣਗੇ ਹਨਾ, ਦੋ ਦੋ ਜੋੜੇ ਹੋ ਹਨਾ, ਚੱਲ ਉਹ ਕਰ ਲੈਂਦੇ ਆ।
ਲੈ ਆਵਾਂਗੇ ਦੂਜੀ ਵਾਰ।
ਫਿਰ ਮੈਂ ਚੱਲ ਕੋਈ ਗੱਲ ਨਹੀਂ, ਇੱਕ ਲੈ ਲੈਣੇ ਆ, ਇੱਕ ਮੈਂ, ਇੱਕ ਅਤੁਲ, ਇੱਕ ਡੈਡੀ।
ਕੋਈ ਕੋਈ।
ਅਤੁਲ ਨੂੰ ਕਾਲੀ ਦੇ ਦਿੰਨੇ ਆ ਹਨਾ।
ਇਹਨੂੰ ਕਾਲੀਆਂ ਦੇ ਦੇ, ਕਿਉਂਕਿ ਇਹਦੀ ਮੈਲ ਬੜੀ, ਇਹਨੂੰ ਮੁੜਕਾ ਬੜਾ ਹੁੰਦਾ।
ਹੁਣ ਸ਼ਾਮ ਨੂੰ ਜਾਵਾਂਗੇ।
ਆਹ ਮੇਰੀਆਂ ਰਹਿਣ ਦੇ ਚਿੱਟੀਆਂ।
ਕੀ ਹੋਇਆ?
ਲੈ ਆਵਾਂਗੇ।
ਮੈਂ ਹੁਣ ਸ਼ਾਮ ਨੂੰ ਜਾਵਾਂਗੇ ਤੇ ਦੂਜਾ ਖੰਡ ਪੱਤੀ ਦਾ ਸਮਾਨ ਲੈ ਕੇ ਆਵਾਂਗੇ। ਖੰਡ ਪੱਤੀ ਰਹਿ ਗਈ, ਖੰਡ ਪੱਤੀ, ਚੌਲ ਚਾਲ ਲਿਆਵਾਂਗੇ ਨਾ।
ਹਾਏ, ਕਿੰਨੀ ਧੁੱਪੇ ਗਏ।
ਮੰਮੀ ਹੱਥ ਤੇ ਗਿਣਨ ਡਈ ਹੈ ਜੀ, ਕੀ ਕੀ ਰਹਿ ਗਿਆ।
ਤੂੰ ਇੰਨੀ ਧੁੱਪ ਤੇ ਗਏ ਤਾਂ ਜੀ, ਹਾਂ। ਸਾਨੂੰ ਕਿਹੜਾ ਨੀਂਦ ਆਉਂਦੀ ਹੈ।
ਅੱਗੋਂ ਠੰਡੇ ਜਿਹੇ ਹੋਏ ਜਾਣਾ ਕਰਨਾ, ਹਨੇਰਾ ਹੋ
ਜਾਣਾ। ਕਹਿੰਦਾ ਮੈਂ ਸਿਰ ਨੂੰ ਤੇਲ ਲਾ।
ਠੰਡੇ ਹੋਏ ਜਾਇਆ ਕਰੋ, ਦੁਪਹਿਰ ਫਿਰ ਨਾ।
ਇਹਨਾਂ ਨੂੰ ਜੀ ਹੌਲੀ ਹੌਲੀ ਸਾਂਭੀਏ, ਇਹਨਾਂ ਨੂੰ ਤੇ ਇਹਨਾਂ ਦੇ ਬੈਗਾਂ ਵਿੱਚ ਪਾਓ, ਆਪਣਾ ਆਪਣਾ ਸਮਾਨ ਤੁਸੀਂ ਸਾਂਭੋ, ਠੀਕ ਆ?
ਪਹਿਲਾਂ ਮਾੜਾ ਮਾੜਾ ਨਾ ਇਹਨਾਂ ਨੂੰ ਮਾਂਜ ਦੇ, ਕੋਸੇ ਪਾਣੀ ਨਾਲ ਧੋ ਦੇ।
ਰਹਿ ਗਿਆ ਬੱਚਿਓ?
ਸੰਦੀਪ।
ਕੁਛ ਵੀ ਨਹੀਂ, ਮੇਰੇ ਵੱਲੋਂ ਤਾਂ ਕੁਛ ਨਹੀਂ, ਇਹਦੇ ਵੱਲੋਂ ਪੁੱਛ ਲਓ।
ਨਹੀਂ, ਨਹੀਂ।
ਪਾਪਾ ਕੀ ਖੋਲ੍ਹਣ?
ਨਹੀਂ ਨਾ ਕੱਟਣੇ।
ਲਿਆ ਪਾਪਾ ਜੀ।
ਕੱਢ ਦੇ ਫਿਰ।
ਤੈਨੂੰ ਏਦਾਂ ਹੀ ਆਉਣਾ ਆ। ਉਹ ਦੂਜਾ ਢੱਕਣ ਮਿਲਿਆ ਸੀ ਨਾ।
ਉਹ ਕੱਢ ਤਾ, ਸੁੱਟਤਾ ਵੀ।
ਉਹ ਸੰਦੀਪ। ਚੱਲ ਐਤਕਾਂ ਇਹ ਆਹ ਕੈਨੀ ਲੈਂਦੀ, ਅਗਲੀ ਵਾਰੀ ਪੀਪਾ ਲੈ ਆਵਾਂਗੇ ਨਾ।
ਪੀਪਾ ਲਿਆਉਣਾ ਆ।
ਇਹ ਨਹੀਂ ਲਿਆਉਣਾ।
ਕੋਈ ਨਹੀਂ, ਹੁਣ ਨਾ ਹੋਇਆ ਤੇ ਪੀਪਾ ਲੈ ਆਇਓ।
ਤੇਰੀ ਤਨਖਾਹ ਆਏਗੀ ਤੇ ਪੀਪਾ ਦੂਜਾ ਲੈ ਆਵਾਂਗੇ ਨਾ।
ਇੱਕ ਪੀਪਾ ਹੋਰ ਲੈ ਆਇਓ।
ਪਰ ਮੈਨੂੰ ਇਹ ਵੱਡਾ ਪੀਪਾ ਲੱਗਣ ਡਿਆ।
ਕੱਢ ਦੇ ਵਿੱਚੋਂ, ਤਾਂ ਚੁੱਕ ਲੈ।
ਉਹ ਛੋਟਾ ਨਹੀਂ ਪੀਪਾ?
ਉਹ ਪੀਪਾ ਛੋਟਾ ਨਹੀਂ, ਇਹ ਪੀਪਾ ਮੈਨੂੰ ਵੱਡਾ
ਉਹ ਨਹੀਂ, ਉਹ ਵੀ ਵੱਡਾ, ਸੇਮ ਹੀ, ਸੇਮ ਹੀ, ਸੇਮ ਇੱਕੋ ਹੁੰਦਾ।
ਕੱਢ ਕੇ ਵੇਖੋ ਭਲਾ।
ਕੰਪਨੀ ਬਣੀ।
ਭਰਾ ਯਾਰ, ਫੈਂਟ ਦਾ ਪੀਪਾ ਲੈ ਆਇਓ, ਮੈਂ ਕਹਿ ਤਾ ਇਹ।
ਇੱਕੋ ਹੀ ਚੀਜ਼ ਆ।
ਆ ਲਓ।
ਨਹੀਂ ਸੰਦੀਪ, ਪਰ ਮੈਨੂੰ ਫਰਕ ਲੱਗਦਾ ਆਪਣੇ।
ਨਹੀਂ, ਆ ਪੀਪਾ ਵਾ ਸੇਮ ਹੀ ਆ।
ਹੋ ਸਕਦਾ 19।
ਏਦਾਂ ਕਦੀ ਨਹੀਂ ਹੋ ਸਕਦਾ।
ਉਹ ਤੇ ਉਹ ਰੱਖਿਆ ਸੀ ਨਾ ਉਹਨਾਂ ਨੇ।
ਚਿੱਬ ਪੈ ਗਿਆ।
ਪੀਪਿਆਂ ਦੇ ਪੀਪੇ ਰੱਖੇ ਸੀ ਨਾ, ਇਸ ਕਰਕੇ ਚਿੱਬ ਪਿਆ ਦਾ। ਪੀਪਿਆਂ ਦੇ ਪੀਪੇ, ਇਹਦੇ ਵਿੱਚ ਹੀ ਕਵਰ ਹੀ ਰਹਿਣ।
ਇਹਦੇ ਵਿੱਚ ਰਹਿਣ ਦਿੰਦੇ, ਉਤਲਾ ਪਾਸਾ ਲਾਹ ਦਿੰਦੇ।
ਆਹੋ, ਉਤਲਾ ਲਾਹ ਦੇ।
ਮਾੜੀ ਕੁ ਕਰ, ਉਹ ਮਾਰ। ਇੰਨਾ ਕੁ ਟੁੱਕ ਮਾਰੀ, ਵਾਧੂ ਆ।
ਅਜੇ ਹੈਗਾ ਤੇਲ
ਸ਼ਾਮ ਨੂੰ ਟੁੱਕ ਲਾ ਲਿਓ, ਅਜੇ ਨਾ ਕਰਿਓ ਅਜੇ ਤੇ।
ਤੇਲ ਪਿਆ।
ਤੇਲ ਵਾਧੂ ਪਿਆ ਆ। ਅਜੇ ਉਸੇ ਪੀਪੇ ਦਾ ਚੱਲਣ ਡਿਆ।
ਉਤਰੇ ਰਹਿਣ ਦੇ, ਪੈਰ ਨੂੰ ਪੀਪਾ।
ਕਿਉਂਕਿ 6 ਮਹੀਨੇ ਕੱਢੇ ਆ ਪੀਪੇ ਨਾਲ, ਹੈ ਨਾ?
ਹਾਂ।
ਤੇ ਸਿਰਫ ਇਹ ਆ ਵੀ ਐਤਕਾਂ ਤਲੀਆਂ ਚੀਜ਼ਾਂ ਘੱਟ ਬਣਾਈਆਂ ਨੇ, ਨਹੀਂ ਤੇ ਤਲੀਆਂ ਚੀਜ਼ਾਂ ਜ਼ਿਆਦਾ ਬਣਾਉਂਦੇ ਆ ਨਾ।
ਇਹਨੂੰ ਪਾ ਦਾਂ ਫੇਰ ਵਿੱਚ। ਸਾਹ ਦਾ।
ਤੇ ਮਾਰਕੀਟ ਸ਼ਾਮ ਨੂੰ ਜਾਵਾਂਗੇ ਤੇ ਫਿਰ ਕਰਿਆਨਾ ਲੈ ਕੇ ਆਵਾਂਗੇ।
ਖੰਡ ਲੈ ਕੇ, ਕਰਿਆਨਾ?
ਆਹੋ, ਇਹੀ ਲੈ ਰਹਿ ਗਿਆ ਬਸ, ਪੱਤੀ, ਖੰਡ, ਚੌਲ ਵਗੈਰਾ ਲੈ ਰਹਿ ਗਏ ਆ ਬਸ।
ਚੌਲ ਬੜੇ ਵੱਡੇ
ਚੌਲ, ਖੰਡ।
ਮਸਾਲਾ, ਸਾਬਣ ਸੁਬਣ, ਸਰਫ ਸੁਰਫ, ਇਹ ਸੌਦਾ ਜਿਹੜਾ ਹੁਣ ਸ਼ਾਮ ਨੂੰ ਇੱਥੋਂ ਲਵਾਂਗੇ, ਕਿਉਂਕਿ ਅਸੀਂ ਸੋਚਿਆ ਫਿਰ ਇੰਨਾ ਭਾਰ ਚੁੱਕਣ ਦਾ ਕੀ ਫਾਇਦਾ, ਸਾਨੂੰ ਦਾਲਾਂ ਉੱਥੋਂ ਸਸਤੀਆਂ ਮਿਲੀਆਂ ਦਾਲਾਂ, ਹਨਾ, ਸਸਤੀ। ਠੀਕ ਆ, ਚੱਲ ਫਿਰ।
ਆਹ ਜਿਹੜੀ ਸੌਂਗੀ ਹੈ ਨਾ, ਇਹਨੂੰ ਭਿਉਂ ਕੇ ਨਾ ਦਿਨੇ ਰਾਤ ਭਿਉਂ ਦੇਣਾ ਹੈ ਤੇ ਪਾਣੀ ਵੀ ਨਾਲ ਹੀ ਪੀਣਾ ਹੈ, ਠੀਕ ਹੈ? ਇਹਨੂੰ ਪਾਣੀ ਵੀ ਇਹਨਾਂ ਨੂੰ ਨਾਲ ਹੀ ਦੇਣਾ। ਕਹਿੰਦੇ ਮੈਂ ਵੀਡੀਓ ਵੇਖੀ ਨਾ, ਪਾਣੀ ਕਹਿੰਦੇ ਆ ਸੌਂਗੀ ਜਿਹੜੀ ਹੈ ਨਾ ਸੌਂਗੀ, ਇਹ ਜਿਨ੍ਹਾਂ ਦੇ ਪਿੰਪਲ ਹੁੰਦੇ ਨੇ ਮਿਹਦੇ 'ਚ ਗਰਮੀ, ਉਹਨੂੰ ਭਿਉਂ ਕੇ ਤੇ ਉਹਨਾਂ ਨੂੰ ਪਾਣੀ ਸਣੇ ਦੇਣਾ ਨਾਲ।
ਹਾਂ, ਇਹ ਰਾਤ ਨੂੰ ਜਿੰਨਾ ਭਿਉਣਾ ਓਨਾ ਭਿਉਂ ਤਾ, ਸਵੇਰੇ ਇਹਨਾਂ ਨੂੰ ਦੇ ਦਿੱਤਾ, ਠੀਕ ਹੈ।
ਬਦਾਮ ਵੀ ਕਾਫੀ ਕਿੰਨੇ। ਇਹ ਜੀ ਅੱਜ ਸੰਦੀਪ ਦੀ ਪਹਿਲੀ ਸੈਲਰੀ ਆਈ ਤੇ ਬਾਬੇ ਵਾਸਤੇ ਜੀ ਡੈਡੀ ਨੇ ਲਿਆਂਦਾ ਹੈ ਪ੍ਰਸ਼ਾਦ। ਇਹ ਹੈਗਾ ਇਹ ਬੇਸਨ ਦਾ, ਹਨਾ? ਤੇ ਲੱਗੇ ਆ ਸਾਰੇ ਹੁਣ ਖਾਣ। ਆ ਜਾਓ ਜੀ, ਤੁਸੀਂ ਵੀ ਖਾ ਲਓ ਬਾਬਾ ਜੀ ਦਾ ਪ੍ਰਸ਼ਾਦ। ਲੱਗੇ ਆ ਜੀ ਚਾਹ ਪੀਣ ਦਾ। ਅੱਜ ਦੀ ਵੀਡੀਓ ਇੱਥੇ ਹੀ ਐਂਡ ਕਰਦੇ ਆ। ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾਇਓ।
ਸੌਰਵ ਜੋਸ਼ੀ ਕੇ ਵੀ।